ਜਿਸ ਅਗਨੀ ਦੇ ਤੁਸੀਂ ਪਕਾਏ ਪ੍ਰਸ਼ਾਦੇ ਛਕਦੇ ਹੋ, ਜਿਹੜੀ ਤੁਹਾਨੂੰ ਜ਼ਿੰਦਾ ਰੱਖਦੀ ਹੈ, ਜਿਹੜੀ ਤੁਹਾਨੂੰ ਸੰਸਾਰ ਨੂੰ ਚਲਾ ਰਹੀ ਹੈ, ਤੁਸੀਂ ਉਹਦੀ ਨਿੰਦਿਆ ਕਰ ਰਹੇ ਹੋ। ਅਸੀਂ ਉਸ ਅਗਨੀ ਦੀ ਪੂਜਾ ਕਰ ਰਹੇ ਹਾਂ।
ਆਪਣੇ ਆਪ ਨੂੰ ਬਾਬਾ ਕਹਾਉਂਦਾ ਹੈ। ਉਹਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਸੀ ਵੀ ਦੇਖੋ ਜੀ, ਜੇ ਅੱਗ ਦੀ ਆਪਾਂ ਵਰਤੋਂ ਕਰਦੇ ਹਾਂ ਤੇ ਅੱਗ ਦੀ ਪੂਜਾ ਕਰਨ ਦੇ ਵਿੱਚ ਕੀ ਹਰਜ ਹੈ? ਉਹਨੇ ਤਰਕ ਜਿਹੜਾ ਦਿੱਤਾ ਕਿ ਜੇ ਤੁਸੀਂ ਅੱਗ ਦੀ ਪੂਜਾ ਨਹੀਂ ਕਰਦੇ, ਤੁਸੀਂ ਇੱਕ ਗੱਲ ਕਹਿੰਦੇ ਹੋ ਅਗਨੀ ਦੀ ਪੂਜਾ ਨਹੀਂ ਕਰਨੀ ਚਾਹੀਦੀ, ਤੇ ਫਿਰ ਤੁਸੀਂ ਉਹਦਾ ਤੇ ਘਰਾਂ ਦੇ ਵਿੱਚ ਅੱਗ ਕਿਉਂ ਬਾਲਦੇ ਹੋ? ਅੱਗ ਨਾ ਬਾਲੋ। ਮੈਂ ਕਹਿੰਦਾ ਇਹ ਵੀ ਕਿੰਨਾ ਨੂੰ ਮੈਨੀਪੁਲੇਟ ਕੀਤਾ ਜਾਂਦਾ। ਮੈਨੀਪੁਲੇਟ ਕਰਨਾ ਭਾਵ ਕਿ ਝੂਠ ਦਾ ਸਹਾਰਾ ਲੈ ਕਰਕੇ ਆਪਣੀ ਗੱਲ ਨੂੰ ਸਹੀ ਕਰਨਾ। ਹੁਣ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਚੀਜ਼ਾਂ ਨੂੰ ਵਰਤਣ ਵਾਸਤੇ ਸੋਝੀ ਦਿੱਤੀ ਹੈ। ਸਤਿਗੁਰ ਜੀ ਤਾਂ ਅਕਲ ਦਿੰਦੇ ਨੇ ਕਿ ਚੀਜ਼ਾਂ ਨੂੰ ਵਰਤਣਾ ਕਿੱਦਾਂ। ਹੁਣ ਗੁਰਬਾਣੀ ਵਿੱਚ ਇੱਕ ਪੰਕਤੀ ਆਉਂਦੀ ਹੈ, ਕਾਮ ਕ੍ਰੋਧ ਦੁਇ ਕਰੋ ਬਸੋਲੇ ਗੋਡੋ ਧਰਤੀ ਪਾਈ। ਸਤਿਗੁਰ ਜੀ ਕਹਿੰਦੇ ਤੂੰ ਕਾਮ ਅਤੇ ਕ੍ਰੋਧ ਤੋਂ ਕੰਮ ਕਿੱਦਾਂ ਲੈਣਾ, ਤੈਨੂੰ ਉਹ ਵੀ ਪਤਾ ਹੋਣਾ ਚਾਹੀਦਾ। ਕਾਮ ਕ੍ਰੋਧ ਦੁਇ ਕਰੋ ਬਸੋਲੇ, ਕ੍ਰੋਧ ਨੂੰ ਰੰਬੀ ਬਣਾ ਲੈ, ਗੋਡੋ ਧਰਤੀ ਪਾਈ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਇਸ ਕੁਦਰਤ ਦੇ ਵਿੱਚ ਬਖਸ਼ਿਸ਼ ਕੀਤੀ ਹੋਈਆਂ ਨਿਆਮਤਾਂ, ਉਹਦੀ ਤੂੰ ਵਰਤੋਂ ਕਰਨੀ, ਪੂਜਾ ਨਹੀਂ ਕਰਨੀ। ਪੂਜਾ ਥੋੜੀ ਕਰਨੀ ਹੈ। ਹੁਣ ਅੱਗ ਦੀ ਪੂਜਾ ਥੋੜੀ ਕਰਨੀ ਹੈ, ਅੱਗ ਨੂੰ ਵਰਤਣਾ ਹੈ। ਹੁਣ ਪੂਜਾ ਕਿਹਦੀ ਕੀਤੀ ਜਾਂਦੀ ਹੈ? ਸਤਿਗੁਰੂ ਜੀ ਕਹਿੰਦੇ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਈ। ਹੁਣ ਗੁਰਬਾਣੀ ਹੈ, ਗੁਰਬਾਣੀ ਨੂੰ ਆਪਾਂ ਇਸ਼ਟ ਮੰਨਦੇ ਹਾਂ। ਗੁਰਬਾਣੀ ਸਾਡੇ ਜੀਵਨ ਦੇ ਦਾਤੇ ਨੇ। ਹੁਣ ਜਿਹੜਾ ਦਾਤਾ ਹੁੰਦਾ ਹੈ ਸਤਿਗੁਰ ਸਭਨਾਂ ਦਾ ਭਲਾ ਮਨਾਉਂਦਾ, ਗੁਰੂ ਤਾਂ ਸਾਰਿਆਂ ਦਾ ਭਲਾ ਮੰਗਦਾ। ਤੇ ਜਿਹਦਾ ਇਸ਼ਟ ਹੋਵੇ ਉਹ ਕਦੇ ਉਹਦਾ ਇਸ਼ਟ ਉਹਨੂੰ ਜਲਾ ਸਕਦਾ? ਕਦੇ ਨਹੀਂ ਜਲਾ ਸਕਦਾ। ਇਸ਼ਟ ਕਦੇ ਬੁਰਾ ਮੰਗਦਾ? ਕਦੇ ਬੁਰਾ ਨਹੀਂ ਮੰਗਦਾ। ਪਰ ਜਿਹੜੀ ਅੱਗ ਆ, ਉਹਦਾ ਸੁਭਾਅ ਆ, ਜਿਹੜਾ ਉਹਦੀ ਗ੍ਰਿਫਤ ਦੇ ਵਿੱਚ ਆ ਗਿਆ ਉਹਨਾਂ ਨੂੰ ਸਾੜ ਦੇਣਾ, ਭਾਵੇਂ ਤੂੰ ਉਹਦੀ ਪੂਜਾ ਕਰ, ਭਾਵੇਂ ਜੋ ਮਰਜ਼ੀ ਕਰ। ਪਾਣੀ ਹੈ ਨਾ ਪਾਣੀ, ਜਿਹੜਾ ਪਾਣੀ ਦੀ ਗ੍ਰਿਫਤ ਦੇ ਵਿੱਚ ਆ ਗਿਆ, ਭਾਵੇਂ ਪਾਣੀ ਨੂੰ ਭਾਵੇਂ ਤੂੰ ਦੇਵਤਾ ਮੰਨਦਾ, ਭਾਵੇਂ ਅੱਗ ਨੂੰ ਦੇਵਤਾ ਮੰਨਦਾ, ਅੱਗ ਨੇ ਇਹ ਨਹੀਂ ਦੇਖਣਾ ਵੀ ਇਹ ਮੇਰੀ ਪੂਜਾ ਕਰਦਾ। ਜੇ ਉਹਦੀ ਗ੍ਰਿਫਤ ਦੇ ਵਿੱਚ ਕੋਈ ਵੀ ਆ ਗਿਆ, ਉਹਨੇ ਲਪੇਟ ਦੇਣਾ। ਜਿਹੜਾ ਪਾਣੀ ਦੇ ਵਿੱਚ ਚਲਾ ਗਿਆ, ਜੇ ਤਾਂ ਹੱਥ ਪੈਰ ਮਾਰਨੇ ਆਉਂਦੇ ਆ ਤੂੰ ਨਿਕਲ ਸਕਦਾ, ਹੱਥ ਪੈਰ ਨਹੀਂ ਮਾਰਨੇ ਆਉਂਦੇ, ਭਾਵੇਂ ਪਾਣੀ ਦੀ ਦੋ ਟਾਈਮ ਪੂਜਾ ਕਰਦਾ ਨਾ, ਪਾਣੀ ਨੇ ਡੋਬ ਦੇਣਾ। ਪਾਣੀ ਦਾ ਸੁਭਾਅ ਆ, ਉਹਦਾ ਕੁਦਰਤੀ ਨਿਯਮ ਹੈ। ਸਤਿਗੁਰ ਜੀ ਨੇ ਪਾਣੀ ਨੂੰ ਵਰਤਣਾ ਸਿਖਾਇਆ, ਅੱਗ ਨੂੰ ਵਰਤਣਾ ਸਿਖਾਇਆ, ਪੂਜਾ ਕਰਨੀ। ਪੂਜਾ ਤਾਂ ਅਕਾਲ ਦੀ ਹੈ। ਆਪਾਂ ਆਮ ਪੜ੍ਹਦੇ ਹਾਂ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਸੋ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਜਿਹੜੀ ਤੇਰੇ ਅੰਦਰ ਦੀ ਅਗਨੀ ਹੈ ਨਾ, ਤੈਨੂੰ ਤ੍ਰਿਸ਼ਨਾ ਦੀ ਅੱਗ ਹੈ, ਤੈਨੂੰ ਸਾੜ ਦੇਵੇਗੀ। ਇਹਦਾ ਸਹਾਰਾ ਨਾਲ ਹੈ, ਇਹ ਕੱਚੇ ਰੰਗ ਵਰਗੀ ਹੈ।